ਤੇਰੇ ਬੱਲਿਆ ਪਹਿਲਾਂ ਹੀ ਬੜਾ ਕੁਝ ਇਦਾਂ ਦਾ ਚੱਲਿਆ ਕਿ ਤੂੰ ਪਾ ਕੇ ਇੰਦਰਾ ਗਾਂਧੀ ਦੀ ਟੀ-ਸ਼ਰਟ ਤੇ ਆਪਦੀ ਮਾਂ ਦੱਸਦਾ ਹੁੰਦਾ ਸੀਗਾ, ਤੇ ਅੱਜ ਤੇਰੇ ਘਰੋਂ ਬੀਬਾ Amrita Warring ਲੋਕਾਂ ਨੂੰ ਕਹਿੰਦੀ ਆ ਕਿ ਮੈਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਆ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ।
ਸਾਡੇ ਗੁਰੂਆਂ ਦੇ ਪੰਜੇ ਨੇ ਇਹ ਸਿਖਾਇਆ ਕਿ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕਰੋ। ਸਾਡੇ ਗੁਰੂਆਂ ਦੇ ਪੰਜੇ ਨੇ ਇਹ ਸਿਖਾਇਆ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਤਾ, ਮੁਕਾਬਲੇ ਬਣਾਤੇ ਤੁਹਾਡੇ ਮੁੱਖ ਮੰਤਰੀ ਬੇਅੰਤ ਨੇ, ਤੇ ਤੁਸੀਂ ਹਜੇ ਵੀ ਪੰਜਾ ਗੁਰੂਆਂ ਦੱਸੀ ਜਾਂਦੇ ਹੋ। ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਬੀਬਾ ਨੂੰ ਅਤੇ ਇਹਦੇ ਘਰ ਵਾਲੇ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ। ਸਾਡੇ ਲੋਕਾਂ ਨੂੰ ਜਿਹੜੇ ਉੱਥੇ ਸੁਣ ਰਹੇ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਯਾਰ ਅਸੀਂ ਐਡੀ ਪਾਰਟੀਆਂ ਦੇ ਵਿੱਚ ਅੰਨੇ ਹੋ ਗਏ, ਐਡੇ ਹੀ ਭਗਤ ਬਣ ਗਏ ਅਸੀਂ ਇਹਨਾਂ ਦੇ ਕਿ ਅਸੀਂ ਇਹਨਾਂ ਨੂੰ ਸਵਾਲ ਵੀ ਨਾ ਕਰ ਸਕੀਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਕਾਂਗਰਸ ਪਾਰਟੀ ਆਪਣੀ ਮਜ਼ਬੂਤੀ ਵਾਸਤੇ ਚੋਣ ਪ੍ਰਚਾਰ ਕਰ ਰਹੀ ਹੈ, ਉੱਥੇ ਹੀ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ Raja Warring ਦੀ ਧਰਮ ਪਤਨੀ ਨੇ Amrita Warring ਵੱਲੋਂ ਚੋਣ ਪ੍ਰਚਾਰ ਦੇ ਦੌਰਾਨ ਜਿਹੜਾ ਕਾਂਗਰਸ ਦਾ ਚੋਣ ਨਿਸ਼ਾਨ ਹੈ ਹੱਥ ਪੰਜਾ, ਉਹਨੂੰ ਲੈ ਕੇ ਬਾਬੇ ਨਾਨਕ ਦੇ ਪੰਜੇ ਨਾਲ ਤੁਲਨਾ ਕੀਤੀ ਗਈ ਹੈ। ਉਹਨੇ ਕਿਹਾ ਕਿ ਜੋ ਵੋਟ ਆ ਇਹ ਬਾਬੇ ਨਾਨਕ ਦੇ ਪੰਜੇ ਨੂੰ ਜਾਣੀ ਚਾਹੀਦੀ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ। ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ। ਮੈਂ ਅੱਜ ਉਹਨਾਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਹਾਂ ਤੇ ਉਸ ਕਾਂਗਰਸ ਪਾਰਟੀ ਲਈ ਵੋਟ ਮੰਗਣ ਆਈ ਹਾਂ ਜਿਹਨੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਸੀ। ਉਸ ਕਾਂਗਰਸ
ਸੋ Amrita Warring ਦੇ ਇਸ ਬਿਆਨ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ। ਉੱਥੇ ਹੀ ਭਾਈ ਸੁਖਰਾਜ ਵੱਲੋਂ Amrita Warring ਨੂੰ ਘੇਰਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਇੱਕ ਨਿਰਾਸ਼ਾਜਨਕ ਜਿਹੀ ਗੱਲ ਸਾਹਮਣੇ ਆਈ ਆ ਕਿ ਪੰਜਾਬ ਦੇ ਵਿੱਚ ਜਿਵੇਂ ਆਪਾਂ ਨੂੰ ਪਤਾ ਚੋਣਾਂ ਦਾ ਦੌਰ ਚੱਲ ਰਿਹਾ, ਵੱਖ-ਵੱਖ ਪਾਰਟੀਆਂ ਆਪੋ ਆਪਣੇ ਚੋਣ ਆ ਜਿਹੜੇ ਚੋਣ ਪ੍ਰਚਾਰ ਦੇ ਲਈ ਚੋਣ ਪ੍ਰਚਾਰ ਕਰ ਰਹੀਆਂ। ਤੁਸੀਂ ਕਰੋ, ਜੰਮ ਜੰਮ ਆਪਣਾ ਚੋਣ ਪ੍ਰਚਾਰ ਕਰੋ, ਪਰ ਮੈਂ ਕਾਂਗਰਸ ਪ੍ਰਧਾਨ ਆ ਜਿਹੜਾ Raja Warring, ਉਹਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੇਰੇ ਬੱਲਿਆ ਪਹਿਲਾਂ ਹੀ ਬੜਾ ਕੁਝ ਇਦਾਂ ਦਾ ਚੱਲਿਆ ਕਿ ਤੂੰ ਪਾ ਕੇ ਇੰਦਰਾ ਗਾਂਧੀ ਦੀ ਟੀ-ਸ਼ਰਟ ਤੇ ਆਪਦੀ ਮਾਂ ਦੱਸਦਾ ਹੁੰਦਾ ਸੀਗਾ, ਤੇ ਅੱਜ ਤੇਰੇ ਘਰੋਂ ਬੀਬਾ Amrita Warring ਲੋਕਾਂ ਨੂੰ ਕਹਿੰਦੀ ਆ ਕਿ ਮੈਂ ਗੁਰੂਆਂ ਦੇ ਪੰਜੇ ਲਈ ਵੋਟ ਮੰਗਣ ਆਈ ਆ। ਸਾਡੇ ਗੁਰੂਆਂ ਦੇ ਪੰਜੇ ਨੇ ਇਹ ਸਿਖਾਇਆ ਕਿ ਸਾਡੇ ਅਕਾਲ ਤਖਤ ਸਾਹਿਬ ਤੇ ਹਮਲਾ ਕਰੋ।
ਸਾਡੇ ਗੁਰੂਆਂ ਦੇ ਪੰਜੇ ਨੇ ਇਹ ਸਿਖਾਇਆ ਕਿ ਤੁਸੀਂ ਪੰਜਾਬ ਦੇ ਨੌਜਵਾਨਾਂ ਦਾ ਘਾਣ ਕਰਤਾ, ਮੁਕਾਬਲੇ ਬਣਾਤੇ ਤੁਹਾਡੇ ਮੁੱਖ ਮੰਤਰੀ ਬੇਅੰਤ ਨੇ, ਤੇ ਤੁਸੀਂ ਹਜੇ ਵੀ ਪੰਜਾ ਗੁਰੂਆਂ ਦੱਸੀ ਜਾਂਦੇ ਹੋ। ਥੋੜੀ ਅਕਲ ਨੂੰ ਹੱਥ ਮਾਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਗੁਰੂ ਦੇ ਨਾਂ ਤੇ ਵੋਟਾਂ ਲਈਆਂ ਸੀਗੀਆਂ 2017 ਦੇ ਵਿੱਚ, ਜਿੱਥੇ ਤੁਸੀਂ ਬੇਅਦਬੀ ਦੇ ਮਸਲੇ ਹੱਲ ਕਰਾਉਣ ਦੀ ਗੱਲ ਕਹੀ ਸੀਗੀ, ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਨ ਦੀ ਗੱਲ ਕਹੀ ਸੀ। ਤੁਸੀਂ ਉੱਥੋਂ ਮੁਨਕਰ ਹੋਈ ਪਾਰਟੀ ਹੋ। ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਝੂਠਾ ਪ੍ਰਚਾਰ ਕਰਦੇ ਹੋ। ਇੱਕ ਖੂਨੀ ਪੰਜਾ ਜਿਹਨੇ ਪੰਜਾਬ ਦੇ ਨੌਜਵਾਨਾਂ ਦੀਆਂ ਪੱਗਾਂ ਰੋਲੀਆਂ, ਪੰਜਾਬ ਦੇ ਨੌਜਵਾਨਾਂ ਦੇ ਮੁਕਾਬਲੇ ਬਣਾਏ ਆ, ਤੇ ਤੁਸੀਂ ਅੱਜ ਗੁਰੂਆਂ ਦੇ ਨਾਲ ਤੁਲਨਾ ਕਰਤੀ ਹੈ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਇਹ ਬੀਬਾ ਨੂੰ ਅਤੇ ਇਹਦੇ ਘਰ ਵਾਲੇ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ, ਤੇ ਨਹੀਂ ਇਹਨੂੰ ਇਹੋ ਜਿਹੇ ਟੁੱਕੜ ਬੋਚਾਂ ਨੂੰ ਰੋਕ ਰੋਕ ਇਹਨਾਂ ਦਾ ਵਿਰੋਧ ਕਰੋ। ਅਸੀਂ ਇਹੋ ਜਿਹੇ ਲੋਕਾਂ ਤੋਂ ਲੈਣਾ ਕੀ ਆ ਜਿਹੜੇ ਝੂਠੀ ਰਾਜਨੀਤੀ ਕਰਨ ਦੇ ਲਈ ਪੰਜਾਬ ਦੇ ਵਿੱਚ ਲਾਂਬੂ ਲਾ ਗਏ ਆ, ਪੰਜਾਬ ਦੇ ਵਿੱਚ ਨੌਜਵਾਨਾਂ ਦੇ ਸਿਰਾਂ ਦਾ ਘਾਣ ਕੀਤਾ, ਤੁਹਾਡੇ ਸਰਕਾਰਾਂ ਨੇ ਨੌਜਵਾਨਾਂ ਦੇ ਮੁਕਾਬਲੇ ਬਣਾਏ ਆ। ਮਾਝੇ ਦੇ ਵਿੱਚੋਂ ਤੁਹਾਡੀਆਂ ਸਰਕਾਰਾਂ ਦੀ ਦੇਣ ਆ, ਕੋਈ 10-10 ਸਾਲ ਜੰਜ ਨਹੀਂ ਚੜੀ, ਤੇ ਤੁਸੀਂ ਸਿਖਾਓਗੇ? ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਤੁਹਾਨੂੰ ਝੂਠੀ ਰਾਜਨੀਤੀ ਦੇ ਲਈ ਤੁਸੀਂ ਸਾਡੇ ਗੁਰੂਆਂ ਦਾ ਨਾਂ ਵਰਤਦੇ ਹੋ। ਗੁਰੂਆਂ ਦਾ ਫਲਸਫਾ ਬਹੁਤ ਵੱਡਾ ਹੈ। ਸਾਡੇ ਗੁਰੂਆਂ ਦੀ ਰਾਜਨੀਤੀ ਵਾਲੀ ਤਾਂ ਤੁਸੀਂ ਕਿਣਕਾ ਭਰ ਵੀ ਨਹੀਂ ਹੈਗੇ ਤੁਸੀਂ ਉਹਨਾਂ ਤੇ। ਤਾਂ ਸਾਡੇ ਲੋਕਾਂ ਨੂੰ ਜਿਹੜੇ ਉੱਥੇ ਸੁਣ ਰਹੇ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਯਾਰ ਅਸੀਂ ਐਡੀ ਪਾਰਟੀਆਂ ਦੇ ਵਿੱਚ ਅੰਨੇ ਹੋ ਗਏ, ਐਡੇ ਹੀ ਭਗਤ ਬਣ ਗਏ ਅਸੀਂ ਇਹਨਾਂ ਦੇ ਕਿ ਅਸੀਂ ਇਹਨਾਂ ਨੂੰ ਸਵਾਲ ਵੀ ਨਾ ਕਰ ਸਕੀਏ। ਉੱਥੇ ਫੜ ਕੇ ਮਾਈਕ ਉਹਦੀ ਲਾਹ ਕੀਤੀ ਹੁੰਦੀ, ਉਹਨੂੰ ਪਤਾ ਲੱਗਦਾ ਵੀ ਹਾਂ ਮੇਰੀ ਬੋਲਣ ਦੀ ਮਰਜ਼ਾਦਾ ਕੀ ਹੈ। ਸੋ ਮੈਂ ਪੂਰੀ ਕਾਂਗਰਸ ਨੂੰ ਅਤੇ ਉਹ ਜਿਹੜੀਆਂ ਘਟਨਾਵਾਂ ਕਰਨ ਵਾਲੇ ਲੋਕ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਬਾਜ਼ ਆ ਜਾਓ, ਤੁਸੀਂ ਇਸ ਤਰ੍ਹਾਂ ਦੀ ਕੋਈ ਰਾਜਨੀਤੀ ਨਾ ਕਰੋ ਪੰਜਾਬ ਦੇ ਵਿੱਚ। ਜੇ ਤੁਸੀਂ ਕੰਮ ਕੀਤੇ ਉਹਨਾਂ ਦੇ ਉੱਤੇ ਆਪਦੇ ਪ੍ਰਚਾਰ ਕਰੋ, ਉਹਨਾਂ ਦੇ ਉੱਤੇ ਵੋਟਾਂ ਮੰਗੋ, ਲੋਕਾਂ ਨੇ ਡਿਸਾਈਡ ਕਰਨਾ ਤੁਹਾਨੂੰ ਵੋਟਾਂ ਪਾਉਣੀਆਂ ਜਾਂ ਨਹੀਂ ਪਾਉਣੀਆਂ। ਯਾਰ ਮਜ਼ਾਕ ਬਣਾ ਛੱਡਿਆ ਪੰਜਾਬ ਦੇ ਲੋਕਾਂ ਦਾ। ਤੁਸੀਂ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਹੋ ਕਿ ਅਸੀਂ ਜਿਹੜੀ ਗੱਲ ਕਹਿਤੀ ਉਹ ਪਾਰ ਹੀ ਪਾਰ ਆ। ਕੋਈ ਵਿਦਵਾਨ ਬਣ ਜਾਂਦਾ ਹੈ, ਕੋਈ ਕੁਛ ਬਣ ਜਾਂਦਾ ਹੈ। ਤੁਸੀਂ ਸਟਾਰਟ ਕਰਦੇ ਹੋ ਜਦੋਂ ਗੱਲ ਕਰਦੇ ਹੋ ਗੁਰੂ ਸਾਹਿਬ ਦੇ ਨਾਂ ਤੋਂ, ਤੇ ਧੋਖਾ ਕਰਦੇ ਹੋ ਤੁਸੀਂ ਉਹਨਾਂ ਲੋਕਾਂ ਨਾਲ। ਸਵਾਲ ਤੁਹਾਡੇ ਤੇ ਹੋਰ ਵੀ ਬਹੁਤ ਨੇ ਜਿਹੜੇ ਅਸੀਂ ਹੋਰ ਵੀ ਕਰ ਸਕਦੇ ਹਾਂ। ਤੁਸੀਂ ਪੰਜਾਬ ਦੇ ਵਿੱਚ ਅੱਜ ਨਹੀਂ, ਬਹੁਤ ਲੰਮੇ ਸਮੇਂ ਤੋਂ, ਮੈਂ ਸਮਝਦਾ ਕਿ ਜਦੋਂ ਤੋਂ ਤੁਸੀਂ ਆਜ਼ਾਦੀ ਆਜ਼ਾਦੀ ਦਾ ਨਾਅਰਾ ਲਾ ਰਹੇ ਹੋ ਨਾ, ਸਾਡਾ ਪੰਜਾਬ ਤੋਂ ਗੁਲਾਮ ਹੋਇਆ, ਤੁਹਾਡੇ ਲਈ ਆਜ਼ਾਦੀ ਆਈ ਹੋਣੀ ਹੈ, ਸਾਡੇ ਲਈ ਕੋਈ ਆਜ਼ਾਦੀ ਨਹੀਂ ਆਈ।
ਪਰ ਇਸ ਤਰ੍ਹਾਂ ਦੇ ਬਿਆਨ ਇਹ ਅੱਜ ਤੋਂ ਨਹੀਂ, ਇਹ ਪਹਿਲੇ ਪਹਿਲੇ ਸਮੇਂ ਤੋਂ ਹੀ ਤੁਹਾਡਿਆਂ ਵੱਲੋਂ, ਤੁਹਾਡੇ ਲੋਕਾਂ ਵੱਲੋਂ, ਇਹੋ ਜਿਹੇ ਰਾਜਨੀਤਿਕ ਲੋਕਾਂ ਵੱਲੋਂ ਹਮੇਸ਼ਾ ਸਿੱਖ ਪੰਥ ਨੂੰ ਇਦਾਂ ਦੇ ਬਿਆਨਾਂ ਦਾ ਸਾਹਮਣਾ ਕਰਨਾ ਪਿਆ। ਪਰ ਮੈਂ ਕਹਿੰਦਾ ਬਾਜ ਆ ਜਾਣ ਇਹ ਲੋਕ, ਅਕਾਲ ਤਖਤ ਸਾਹਿਬ ਤੇ ਸਨਮੁਖ ਹੋ ਕੇ ਆਪਣੀ ਗਲਤੀ ਹੈ ਜਿਹੜੀ ਉਹ ਮੰਨ ਲੈਣ, ਚੰਗੀ ਗੱਲ ਆ। ਨਹੀਂ ਇਹਨਾਂ ਦਾ ਅਸੀਂ ਰੱਜ ਕੇ ਜਲੂਸ ਕੱਢਾਂਗੇ, ਇਹਨਾਂ ਦੀ ਰਾਜਨੀਤੀ ਇਹੋ ਜਿਹੀ ਕਰਾਵਾਂਗੇ ਕਿ ਯਾਦ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸੁਖਰਾਜ ਵੱਲੋਂ ਕੋਈ ਸਵਾਲ ਚੁੱਕੇ ਗਏ ਨੇ, ਉਹਨਾਂ ਕਿਹਾ ਕਿ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਦੂਜੇ ਪਾਸੇ ਲੋਕ ਇੰਨੇ ਅੰਨੇ ਹੋ ਗਏ ਨੇ ਕਿ ਉਹ ਇਹਨਾਂ ਨੂੰ ਸਵਾਲ ਵੀ ਨਹੀਂ ਕਰ ਸਕੇ। ਹੁਣ ਵੇਖਣਾ ਹੋਵੇਗਾ ਇਸ ਤੇ Amrita Warring ਦਾ ਕੀ ਬਿਆਨ ਸਾਹਮਣੇ ਆਉਂਦਾ, ਕੀ ਸਪਸ਼ਟੀਕਰਨ ਸਾਹਮਣੇ ਆਉਂਦਾ, ਉਹਨਾਂ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।